ਤਾਂ ਮਰਹੂਮ ਪੰਜਾਬੀ ਗਾਇਕ shubhdeep ਸਿੰਘ ਸਿੱਧੂ ਉਰਫ sidhu moosewala, ਜਿਨ੍ਹਾਂ ਦੇ ਛੋਟੇ ਭਰਾ ਸ਼ੁਭਦੀਪ ਦਾ ਪਹਿਲਾ ਜਨਮ ਦਿਨ ਅੱਜ ਮਾਨਸਾ ਦੀ ਹਵੇਲੀ ਵਿਖੇ ਬੜੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪ੍ਰਸ਼ੰਸਕ ਸਨ, ਸਿੱਧੂ ਮੂਸੇਵਾਲੇ ਦੇ ਫੈਨਸ ਸਨ, ਉਹ ਪਹੁੰਚੇ। ਦੇਖ ਸਕਦੇ ਹੋ ਕਿੰਨੀਆਂ ਸੋਹਣੀਆਂ ਤਸਵੀਰਾਂ ਨੇ। ਸਾਬਕਾ ਸੀਐਮ ਚੰਨੀ ਵੀ ਮੌਕੇ ਤੇ ਪਹੁੰਚੇ। ਵੱਡੇ ਵੱਡੇ ਫੇਸਬੁੱਕ ਪੇਜ ਪੇਜਾਂ ਵਾਲੇ ਜਿਹੜੇ ਵੱਡੇ ਵਾਇਰਲ ਹੁੰਦੇ ਨੇ, ਉਹ ਵੀ ਮੌਕੇ ਤੇ ਪਹੁੰਚੇ। ਉਹਨਾਂ ਦੇ ਵੱਲੋਂ ਵੀ ਜਿਸ ਤਰੀਕੇ ਦੇ ਨਾਲ ਤੁਹਾਨੂੰ ਤਸਵੀਰਾਂ ਦੇਖ ਰਹੀਆਂ ਹੋਣਗੀਆਂ ਕਿ ਸ਼ੁਭਦੀਪ ਦਾ ਜਨਮ ਦਿਨ ਮਨਾਇਆ ਗਿਆ, ਤਾਂ ਖੂਬਸੂਰਤ ਤਸਵੀਰਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਇਸ ਮੌਕੇ ਕਾਂਗਰਸੀ ਆਗੂ ਅਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਆਸ਼ੀਰਵਾਦ ਦਿੱਤਾ ਗਿਆ ਛੋਟੇ ਸਿੱਧੂ ਨੂੰ। ਉਹਨਾਂ ਨੇ ਪਰਿਵਾਰ ਦੇ ਨਾਲ ਮਿਲ ਕੇ ਕੇਕ ਵੀ ਕੱਟਿਆ, ਸ਼ੁਭਨਾਵਾਂ ਸ਼ੁਭਕਾਮਨਾਵਾਂ ਵੀ ਦਿੱਤੀਆਂ। ਚੰਨੀ ਨੇ ਇਹ ਵੀ ਕਿਹਾ ਕਿ ਜਦੋਂ ਮੈਂ ਹਵੇਲੀ ਦੇ ਕਮਰੇ ਦੇ ਵਿੱਚ ਪਹੁੰਚਿਆ ਤਾਂ ਮੇਰੇ ਸਾਹਮਣੇ ਸਿੱਧੂ ਦੀ ਤਸਵੀਰ ਸੀ, ਮੈਨੂੰ ਇੰਜ ਲੱਗਿਆ ਜਿਵੇਂ ਉਹ ਕਹਿ ਰਿਹਾ ਹੋਵੇ, ਭਰਾ ਮੈਂ ਇੱਥੇ ਹੀ ਹਾਂ। ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹਾਂ ਕਿ ਮੈਨੂੰ ਛੋਟੇ ਭਰਾ ਸਿੱਧੂ ਦਾ ਜਨਮ ਦਿਨ ਮਨਾਉਣ ਦਾ ਮੌਕਾ ਮਿਲਿਆ ਹੈ। ਉਹ ਇਸ ਕਰਕੇ ਵੀ ਖੁਸ਼ ਨੇ ਕਿ ਸ਼ੁਭਦੀਪ ਦਾ ਪਰਿਵਾਰ ਦੇ ਵਿੱਚ ਮੁੜ ਖੁਸ਼ੀਆਂ ਆ ਗਈਆਂ ਨੇ, ਜਿਹੜੀਆਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਜੋ ਕੁਝ ਸਿੱਧੂ ਮੂਸੇਵਾਲੇ ਦੇ ਨਾਲ ਵਾਪਰਿਆ ਜਗ ਜ਼ਾਹਰ ਹੈ, ਜਿਸ ਤੋਂ ਬਾਅਦ ਪਰਿਵਾਰ ਪੂਰੀ ਤਰੀਕੇ ਦੇ ਨਾਲ ਬਿਖਰ ਗਿਆ ਸੀ। ਤਾਂ ਅੱਜ ਨਿੱਕੇ ਸਿੱਧੂ ਨੂੰ ਇੱਕ ਸਾਲ ਪੂਰੇ ਹੋ ਗਿਆ ਹੈ ਜਨਮ ਲਏ ਹੋਏ। ਅੱਜ ਜਨਮ ਦਿਨ ਸੀ ਨਿੱਕੇ ਸਿੱਧੂ ਦਾ। ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਤਸਵੀਰਾਂ ਹੋ ਰਹੀਆਂ ਨੇ, ਉਹ ਤੁਹਾਨੂੰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਮਾਤਾ ਚਰਨ ਕੌਰ, ਪਿਤਾ ਬਲਕੌਰ ਸਿੰਘ ਅਤੇ ਗੋਦੀ ਦੇ ਵਿੱਚ ਛੋਟਾ ਸਿੱਧੂ ਹੈ ਤੇ ਨਾਲ ਸਾਬਕਾ ਸੀਐਮ ਚੰਨੀ ਖੜੇ ਹੋਏ ਨੇ।
ਮੈਂ ਇਸ ਗੱਲ ਨੂੰ ਆਪਣੇ ਧੰਨ ਭਾਗ ਔਰ ਖੁਸ਼ਕਿਸਮਤ ਸਮਝਦਾ ਕਿ ਅੱਜ ਮੈਂ ਬਾਈ ਜੀ ਦੇ ਪਰਿਵਾਰ ਦੇ ਵਿੱਚ ਆਪਣੇ ਛੋਟੇ ਸਿੱਧੂ ਦੇ ਜਨਮ ਦਿਨ ਮਨਾਉਣ ਵਾਸਤੇ ਇੱਥੇ ਆਇਆ ਤੇ ਮੈਨੂੰ ਬੜੀ ਖੁਸ਼ੀ ਹੈ। ਬਹੁਤ ਬਹੁਤ ਸ਼ੁਭ ਕਾਮਨਾਵਾਂ ਉਹਨੂੰ ਆਉਣ ਵਾਲੀ ਜ਼ਿੰਦਗੀ ਦੇ ਲਈ ਤੇ ਬਹੁਤ ਬਹੁਤ ਵਧਾਈ ਮੇਰੇ ਅ, ਬੀਬੀ ਜੀ ਨੂੰ ਤੇ ਬਾਈ ਜੀ ਨੂੰ। ਤੇ ਅੱਜ ਸਾਨੂੰ ਬੜੀ ਖੁਸ਼ੀ ਹੈ ਕਿ ਪਰਿਵਾਰ ਦੇ ਵਿੱਚ ਦੁਬਾਰੇ ਸਿੱਧੂ ਨੇ ਆ ਕੇ ਆਪਣੀਆਂ ਖੁਸ਼ੀਆਂ ਇਸ ਪਰਿਵਾਰ ਨੂੰ ਬਖਸ਼ੀਆਂ। ਪਰਮਾਤਮਾ ਇਸ ਨਵੇਂ ਸਿੱਧੂ ਨੂੰ ਸਾਡੇ ਨੂੰ ਲੰਬੀ ਉਮਰ ਬਖਸ਼ੇ। Thank you.
ਅੱਜ ਸਵੇਰ
ਚੰਨੀ ਸਾਹਿਬ, ਤੁਸੀਂ ਸੰਸਦ ਦੇ ਵਿੱਚ ਫਿਰ ਸਰਕਾਰ ਘੇਰੀ ਸੀ।
ਆਪਾਂ ਆਪਾਂ ਇੱਥੇ ਤੱਕ ਹੀ ਰੱਖੀਏ।
ਸਰ ਉਹੀ ਫਲੋ ਉਹੀ ਫਲੋ ਫੇਰ ਚੱਲ ਰਿਹਾ ਸਿੱਧੂ ਮੂਸੇਵਾਲੇ ਦਾ।
ਨਹੀਂ ਨਹੀਂ, ਸਿੱਧੂ ਮੂਸੇਵਾਲੇ ਦੇ ਇਨਸਾਫ ਨੂੰ ਲੈ ਕੇ ਤੁਸੀਂ।
ਜਿਵੇਂ ਪਹਿਲਾਂ ਜਿਹੜਾ ਫਲੋ ਸੀਗਾ, ਉਸ ਦੇ ਜਾਣ ਪਿੱਛੋਂ ਵੀ ਉਹੀ ਫਲੋ ਲਗਾਤਾਰ ਬਰਕਰਾਰ ਆ ਸੋਸ਼ਲ ਮੀਡੀਆ ਤੇ।
ਅ, ਮੈਂ ਜਦ ਘਰ ਚ ਆਇਆ, ਐਂਟਰ ਕਰਿਆ, ਕਮਰੇ ਚ ਵੜਿਆ, ਸਾਹਮਣੇ ਸਿੱਧੂ ਦੀ ਫੋਟੋ ਸੀ। ਮੈਨੂੰ ਇਹ ਲੱਗਿਆ ਕਿ ਮੈਨੂੰ ਇਹ ਕਹਿ ਰਿਹਾ ਕਿ ਮੈਂ ਦੁਬਾਰੇ ਆ ਗਿਆ ਬਾਈ।
ਬਿਲਕੁਲ ਇੱਕ ਬੜੇ ਵੱਡੇ ਜ਼ਖਮ ਦੇ ਉੱਤੇ ਕਹਿੰਦੇ ਨਾ ਮਲਮ ਲੱਗੀ ਹੈ ਔਰ ਅਸੀਂ ਇਹਨੂੰ ਉਸੇ ਤਰੀਕੇ ਨਾਲ ਹੀ ਲੈ ਰਹੇ ਹਾਂ। ਭਾਵੇਂ ਅਸੀਂ ਵੱਡੇ ਪੁੱਤ ਦਾ ਜਿਹੜਾ ਖਲਾਅ ਹੈ ਉਹਨੂੰ ਪੂਰਾ ਤਾਂ ਨਹੀਂ ਕਰ ਸਕਦੇ, ਪਰੰਤੂ ਇੱਕ ਰਾਹਤ ਜ਼ਰੂਰ ਮਿਲੀ ਹੈ। ਔਰ ਇਸ ਸ਼ੁਭ ਮੌਕੇ ਦੇ ਉੱਤੇ ਆ ਕੇ ਸੀਐਮ ਸਾਹਿਬ ਨੇ ਹੋਰ ਇਸ ਪ- ਪਲ ਨੂੰ ਰੌਚਕ ਬਣਾਇਆ, ਸੁਹਾਣਾ ਬਣਾਇਆ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ, ਤੁਹਾਡਾ ਸਾਰਿਆਂ ਦਾ, ਪ੍ਰੈਸ ਦਾ, ਜਿਹਨੇ ਵੀ ਤੁਸੀਂ ਇੱਥੇ ਚਾ- ਕਦਮ ਕਦਮ ਚੱਲ ਕੇ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ।
ਬਥੇ ਬਥੇਰਾ ਰੋਕਣ ਦੀ ਅੰਕਲ ਜੀ, ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ, ਸੋਸ਼ਲ ਮੀਡੀਆ ਤੇ ਅੱਜ ਪੂਰੀ ਜਿਹੜੀ ਲਹਿਰ ਹੈ ਬਰਕਰਾਰ ਹੈ ਉਸੇ ਤਰ੍ਹਾਂ।
ਬੇਟਾ, ਮੇਰਾ ਵੀ ਆਪ ਦਾ ਸਾਡਾ ਘਰੇਲੂ ਕੋਈ ਵੀ ਇੱਦਾਂ ਦਾ ਪ੍ਰੋਗਰਾਮ ਨਹੀਂ ਸੀ ਵੀ ਅਸੀਂ ਇਹਨੂੰ ਕੋਈ ਸੈਲੀਬ੍ਰੇਟ ਕਰਨਾ, ਪਰੰਤੂ ਉਹ ਕਹਿੰਦੇ ਨੇ ਵੀ ਇਹ ਮਹਾਜ ਨੇ ਆਪਣੇ ਆਪ ਰੋਕੇ ਨਹੀਂ ਰੁਕਦੇ, ਤਾਂ ਇਹ ਲੋਕਾਂ ਦਾ ਪਿਆਰ ਹੈ, ਤੁਹਾਡਾ ਸਾਰੇ ਭੈਣ ਭਰਾਵਾਂ ਦਾ।